ਸਤਿ ਸ੍ਰੀ ਅਕਾਲ ਦੋਸਤੋ, BALLE BALLE ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਝੋਟੇ ਦੀ ਹੈ, ਮਾਨਸਾ ਸਾਈਡ ਵੱਲੋਂ ਆਈ ਹੈ। ਇਹ nasha taskari ਕਰਦੇ ਨੇ ਜਿਹੜੇ, ਇਹ ਉਹਨਾਂ ਦੀ ਹੈ। ਦੇਖੋ ਪੰਜਾਬ ਦਾ ਮਾਹੌਲ ਕਿਹੜੀ ਤਰਫ ਚਲਾ ਗਿਆ। ਜਿਹੜੀ ਡਿਊਟੀ ਪੁਲਿਸ ਨੇ ਕਰਨੀ ਹੁੰਦੀ ਹੈ, ਪੁਲਿਸ ਨੇ ਮੁਜਰਮ ਫੜਨੇ ਹੁੰਦੇ ਨੇ, ਨੇ ਦੇਖਣਾ ਹੁੰਦਾ ਸਾਰਾ, ਉਹਨੂੰ ਦੇਖ ਕੌਣ ਰਹੇ ਨੇ? ਪੰਜਾਬ ਦੇ ਹੋਣਹਾਰ ਨੌਜਵਾਨ ਜਾਂ ਪੰਜਾਬੀ ਨੌਜਵਾਨਾਂ ਨੂੰ ਜਿੰਦਾ ਰੱਖਣ ਵਾਸਤੇ, ਇਹਨਾਂ ਮਾਵਾਂ ਦੇ ਪੁੱਤ ਨਾ ਮਰਨ, ਉਹਨਾਂ ਦੀ ਰਾਖੀ ਕਰ ਰਹੇ ਨੇ ਪੰਜਾਬ ਦੇ ਹੀ ਪੁੱਤ। ਲੇਕਿਨ ਜਿਹੜੀ ਡਿਊਟੀ ਪੁਲਿਸ ਦੀ ਬਣਦੀ ਹੈ, ਪ੍ਰਸ਼ਾਸਨ ਦੀ ਬਣਦੀ ਹੈ, ਉਹ ਆਪਣੀ ਜਗ੍ਹਾ ਪੂਰੀ ਤਰ੍ਹਾਂ ਨਾਕਾਮ ਹੈ। ਅਤੇ ਜਦੋਂ ਇਹ ਉਹਨਾਂ ਦੀ ਘੇਰਾਬੰਦੀ ਕਰਦੇ ਨੇ ਜਾਂ ਉਹਨਾਂ ਦਾ ਪਿੱਛਾ ਕਰਦੇ ਨੇ ਜਾਂ ਉਹਨਾਂ ਨੂੰ ਆਪਣੇ ਪੈਡ ਕੱਢਦੇ ਨੇ, ਦੇਖਦੇ ਨੇ ਕਿ ਇਹ nasha ਤਸਕਰਾਂ ਨੂੰ ਫੋਨ ਕਰਦੇ ਨੇ ਕਿ ਅਸੀਂ nasha ਲੈਣਾ, ਤੁਸੀਂ ਮਿਲੋ ਸਾਨੂੰ, ਤਾਂ ਉਹ ਆਨਾਕਾਨੀ ਕਰਦਿਆਂ ਕਰਦਿਆਂ ਸਾਰਾ ਦਿਨ ਕੱਢ ਦਿੰਦੇ ਨੇ। ਤਾਂ ਅੱਗੇ ਜਾ ਕੇ ਫਿਰ ਇਹ ਜਦੋਂ ਉਹਨਾਂ ਨੂੰ ਇੱਕ ਜਗ੍ਹਾ ਮੁਲਾਕਾਤ ਹੁੰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਕੋਲ ਗੱਡੀਆਂ, ਕਾਫਲੇ ਅਤੇ ਮੁੰਡੇ ਜ਼ਿਆਦਾ ਸੀ, ਤਾਂ ਉਹ ਭੱਜਦੇ ਨੇ, ਤਾਂ ਉਹਨਾਂ ਨੂੰ ਭੱਜ ਕੇ ਫੜਦੇ ਨੇ। ਉਸ ਤੋਂ ਬਾਅਦ ਦੇਖੋ ਮਾਹੌਲ ਕੀ ਬਣਿਆ ਹੋਇਆ ਕਿ ਉਹ ਤਸਕਰਾਂ ਦੀ ਹਿੰਮਤ ਦੇਖੋ, ਅੱਗੋਂ ਮਾਰ ਕੁਟਾਈ ਤੱਕ ਉਹਨੇ, ਆਹ ਦੇਖੋ ਝੋਟੇ 'ਤੇ ਵੀ ਹੱਥ ਚੁੱਕਤਾ ਆਹ ਮੁੰਡੇ ਨੇ, ਤਸਕਰ ਨੇ, ਤਾਂ ਉਸ ਝੋਟੇ ਨੇ ਫਿਰ ਦੱਬ ਕੇ ਸਿੰਗ ਮਾਰੇ ਉਹਨੂੰ, ਮਾਰ ਮਾਰ ਕੇ ਉਹਨੇ ਉਹਦਾ ਨੱਕ ਭੰਨਤਾ ਇਹਨਾਂ ਤਸਕਰਾਂ ਦਾ, ਮੁੰਡਿਆਂ ਨੇ ਸਾਰਿਆਂ ਨੇ। ਤਾਂ ਪੁਲਿਸ ਪ੍ਰਸ਼ਾਸਨ ਵੀ ਉੱਥੇ ਹੀ, ਦੇਖੋ ਪੁਲਿਸ ਨੂੰ ਵੀ ਸਮਝ ਨਹੀਂ ਸੀ ਆ ਰਹੀ ਕੀ ਕਰੀਏ, ਕਿਹੜਾ ਇਹ ਝੋਟੇ ਦੀ ਟੀਮ ਦਾ ਅਤੇ ਕਿਹੜਾ ਤਸਕਰਾਂ ਦੀ ਟੀਮ ਦਾ। ਉੱਥੇ ਖੱਦੂਖਾਨਾ ਜ਼ਿਆਦਾ ਪੈ ਗਿਆ। ਸੋ ਮੇਰਾ ਇਹ ਨਹੀਂ ਮੈਂ ਪੁਲਿਸ 'ਤੇ ਇਲਜ਼ਾਮ ਲਾਉਣਾ ਕਿ ਪੁਲਿਸ ਨੇ ਕੀਤਾ ਕੁਛ ਨਹੀਂ, ਪੁਲਿਸ ਨੇ ਫੜੇ, ਪਰ ਇਹੋ ਜਿਹੇ ਮੌਕੇ 'ਤੇ ਪਤਾ ਨਹੀਂ ਲੱਗਦਾ। ਇਹਦੇ ਵਿੱਚ ਪੁਲਿਸ ਵੀ ਸਿਵਲ 'ਤੇ ਸੀ, ਸੋ ਉਹਨਾਂ 'ਤੇ ਹੁਣ ਚੰਗੀ ਡਾਂਗ ਵੀ ਵਰੀ ਆ ਔਰ ਪੁਲਿਸ ਨੇ ਥਾਣੇ 'ਚ ਲਿਜਾ ਕੇ ਉੱਥੋਂ ਦੇ SHO ਨੇ ਬਹੁਤ ਵਧੀਆ ਹਿੰਮਤ ਦਿਖਾਈ ਹੈ। ਇਹ ਜਿਹੜੀ ਸਰਕਾਰੀ ਭੇਡਾਂ ਨੇ, ਸਰਕਾਰੀ ਭੇਡਾਂ ਕੰਮ ਨਹੀਂ ਕਰ ਰਹੀਆਂ ਔਰ ਪੁਲਿਸ ਵਾਲੇ ਵੀਰਾਂ ਨੂੰ ਵੀ, ਇਹਨਾਂ ਨੂੰ ਅਧਿਕਾਰੀਆਂ ਨੂੰ ਵੀ ਚੰਗੀ ਤਰ੍ਹਾਂ ਨਹੀਂ ਕਰਨ ਦਿੰਦੇ। ਛੋਟੇ ਜਿਹੜੇ ਥੱਲੇ ਅਧਿਕਾਰੀ ਨੇ, ਵੱਡੇ ਵੱਡੇ ਮਗਰਮੱਛ ਇਹਨਾਂ ਨੂੰ ਛੋਟੇ ਅਧਿਕਾਰੀ ਨੇ ਇਹਨਾਂ ਤੇ ਉੱਤੇ ਬਹੁਤ ਜ਼ਿਆਦਾ ਸਖਤੀ ਰੱਖਦੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਤਸਕਰਾਂ ਨੂੰ ਢਿੱਲ ਦਿੰਦੇ ਨੇ ਔਰ ਇਹਨਾਂ ਤੋਂ ਪੈਸਾ ਖਾਂਦੇ ਨੇ। ਇਹਨਾਂ ਮਾਵਾਂ ਦੇ ਪੁੱਤ ਮਰਦੇ ਨੇ, ਮਰਨ ਕੋਈ ਗੱਲ ਨਹੀਂ, ਇਹਨਾਂ ਨੂੰ ਪੈਸਾ ਚਾਹੀਦਾ। ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇਹ ਸਰਕਾਰ ਦਾ, ਪ੍ਰਸ਼ਾਸਨ ਦਾ ਇਹਨਾਂ 'ਤੇ ਜਿਹੜਾ ਇਹ ਹੈ ਕਿ ਤੁਸੀਂ nasha ਤਸਕਰਾਂ ਨੂੰ ਫੜਨਾ, ਸਖਤੀ ਕਰਨੀ ਹੈ, ਕੁਛ ਨਹੀਂ, ਇਹ ਸਾਰਾ ਝੂਠ ਫਰੇਬ ਪਖੰਡ ਹੈ। ਇਹ ਸਾਰੇ ਸਰਕਾਰੀ ਬੰਦੇ ਨੇ ਜਿੰਨੇ ਤਸਕਰ ਨੇ। ਸਰਕਾਰ ਅਗਰ ਚਾਹਵੇ ਤਾਂ 24 ਘੰਟੇ ਵੀ ਨਹੀਂ ਲੱਗਦੇ ਤਸਕਰ ਸਾਰੇ ਜੇਲ੍ਹ 'ਚ ਹੋਣ। ਸੋ ਇਹ ਖੋਖਲੇ ਦਾਅਵੇ ਹੁੰਦੇ ਆ, ਇਹਨਾਂ ਨੂੰ ਪੈਸਾ ਚਾਹੀਦਾ। ਸੋ ਇਹਨਾਂ ਨੂੰ ਚਾਰੇ ਪਾਸੇ ਪੈਸਾ ਮਿਲ ਰਿਹਾ। ਇੱਕ ਨਵਾਂ ਤਰੀਕਾ taskari ਦਾ ਚੱਲ ਪਿਆ। ਤੁਸੀਂ ਇਹ ਦੇਖ ਰਹੇ ਹੋ ਜਿਹੜੇ ਕੈਪਸੂਲ ਨੇ, ਇਹ ਕੈਪਸੂਲ ਤਾਕਤ ਦੇ, ਐਨਰਜੀ ਦੇ, ਇਹਨਾਂ ਦਾ ਨਾਮ ਬਦਲ ਕੇ ਕਿਵੇਂ ਬਲਿਸਟਰ ਸਟਿੱਪਾਂ ਦੇ ਵਿੱਚ ਇਹ ਫਿੱਟ ਕੀਤੇ ਹੋਏ ਨੇ ਔਰ ਇਹ ਸਟਿੱਪਾਂ ਦੇ ਵਿੱਚ ਫਿੱਟ ਹੋਣ ਤੋਂ ਬਾਅਦ ਬਾਹਰ ਰੈਪਰ ਇਹਨਾਂ ਦਾ ਤਾਕਤ ਦਾ ਲੱਗ ਗਿਆ, ਆਇਰਨ ਅਤੇ ਜਿੰਕ, ਫਾਸਫੋਰਸ ਸਾਰਾ। ਅਤੇ ਇਹ ਜਿਹੜੇ ਹੈਗੇ ਨਸ਼ੇ ਦੇ ਨੇ। ਕੋਈ ਇਹਦਾ ਇਸ ਪ੍ਰਸ਼ਾਸਨ ਤੋਂ ਬਚਣ ਲਈ ਪੁਲਿਸ ਦੇ ਨਾਲ ਅੱਖ ਮਚੋਲੀ ਖੇਡੀ ਜਾ ਰਹੀ ਹੈ, ਪ੍ਰਸ਼ਾਸਨ ਨਾਲ ਖੇਡੀ ਜਾ ਰਹੀ ਹੈ, ਸੋ ਸਿਹਤ ਵਿਭਾਗ ਨਾਲ ਖੇਡੀ ਜਾ ਰਹੀ ਹੈ ਵੀ ਜਿਹੜੇ ਬੰਦੇ ਨੇ ਇਹ nasha ਕਰਦੇ ਨੇ, ਉੱਤੇ ਜਿਹੜਾ ਟਰਾਮਾਡੋਲ ਜਾਂ ਸਪਾਸਮੋ ਪ੍ਰੋਕਸੀਵਨ ਜਾਂ ਜੋ ਵੀ ਇਹੋ ਜਿਹੇ ਸਾਲਟ ਸੀਗੇ ਨੀਂਦ ਵਾਲੇ ਜਾਂ ਨਸ਼ੇ ਵਾਲੇ ਯੂਜ ਕੀਤੇ ਜਾਂਦੇ, ਉਹ ਬੈਨ ਹੋਣ ਕਰਕੇ ਇਹਨਾਂ ਦਾ ਨਾਮ ਹੀ ਇਹਨਾਂ ਨੇ ਬਾਹਰ ਤਾਕਤ ਦਾ ਐਨਰਜੀ ਦੇ ਕੈਪਸੂਲ ਰੱਖਤਾ ਔਰ ਉਹਨਾਂ ਦਾ ਫਾਰਮੂਲਾ ਵੀ ਐਨਰਜੀ ਵਾਲਾ ਲਾਤਾ, ਲੇਕਿਨ ਅੰਦਰ ਨਸ਼ੇ ਵਾਲੇ ਕੈਪਸੂਲ ਸੀਗੇ। ਸੋ ਇਹ ਗੋਰਖ ਧੰਦਾ ਪਤਾ ਨਹੀਂ ਕਦੋਂ ਕਦੋਂ ਚੱਲਦਾ। ਸੋ ਦੋਸਤੋ, ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇਹ ਵੀ ਫੇਥ ਨਹੀਂ ਰਿਹਾ, ਇਹ ਵੀ ਵਿਸ਼ਵਾਸ ਨਹੀਂ ਰਿਹਾ। ਜੇ ਤੁਸੀਂ ਕਿਸੇ ਮੈਡੀਕਲ ਤੋਂ ਕੋਈ ਪੱਤਾ ਲੈਂਦੇ ਹੋ, ਤਾਕਤ ਕਰ ਕਹਿ ਕੇ ਲੈਂਦੇ ਹੋ, ਤਾਂ ਇਹ ਜ਼ਰੂਰੀ ਨਹੀਂ ਕਿ ਉਹ ਤਾਕਤ ਦਾ ਹੀ ਹੋਵੇ, ਹੋ ਸਕਦਾ ਉਹ ਨਸ਼ੇ ਦਾ ਹੋਵੇ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਕਿਸੇ ਆਪਣੇ ਫੇਥ ਵਾਲੇ ਡਾਕਟਰ ਤੋਂ, ਵਧੀਆ ਡਾਕਟਰ ਤੋਂ ਜਾਂ ਚੰਗੇ ਮੈਡੀਕਲ ਸਟੋਰ ਤੋਂ, ਕੈਮਿਸਟ ਤੋਂ ਲਿਓ। ਜਿਹੜੇ ਡਾਕਟਰ ਜਾਂ ਮਾੜੇ ਕੈਮਿਸਟ ਇੱਧਰ ਉੱਧਰ ਦੀਆਂ ਸਸਤੀਆਂ ਦਵਾਈਆਂ ਲੈ ਲੈਂਦੇ ਨੇ, ਉਹਨਾਂ ਕੋਲ ਇਹੋ ਜਿਹੀ ਚੀਜ਼ਾਂ ਦੇ ਭੰਡਾਰ ਆ ਚੁੱਕੇ ਹੋਣਗੇ। ਸੋ ਤੁਸੀਂ ਸਾਰਿਆਂ ਨੇ ਬਚਣਾ। ਇਹ ਤਾਕਤ ਦੇ ਕੈਪਸੂਲ ਨਹੀਂ ਤਾਂ ਝੋਟੇ ਨੇ ਫਿਰ ਦੇਖੋ ਕਿਵੇਂ ਮੁੱਕੇ ਫੇਰੇ ਨੱਕ 'ਤੇ, ਝੋਟੇ ਦਾ ਜਿਹੜਾ ਗੁੱਟ ਸਾਰਾ ਬਾਂਹ ਮਾਰ ਮਾਰ ਘਸੁੰਨ ਇਹਦੀ ਵੀ ਸੁੱਜ ਗਈ, ਤਾਂ ਅੱਗੋਂ ਉਹਨਾਂ ਨੇ ਵੀ ਝੜਪ ਲਈ। ਸੋ ਅੱਗੇ ਜਾ ਕੇ ਥਾਣੇ ਉਹਨਾਂ ਦੇ ਚੰਗਾ ਠੰਡ ਵਿੱਚ ਕੁਟਾਪਾ ਹੋਇਆ, ਉਹਨਾਂ ਦੀ ਠੰਡ ਲਾਹੀ ਗਈ ਥਾਣੇ ਵਿੱਚ ਔਰ ਉੱਥੋਂ ਦੇ SHO ਸਾਹਿਬ ਨੇ ਬੜੀ ਇਹਨਾਂ ਦੀ ਮਦਦ ਕੀਤੀ। ਸੋ ਮੁੰਡੇ ਕਾਫੀ ਇਕੱਠੇ ਸੀ, ਨਹੀਂ ਤਾਂ ਹੋ ਸਕਦਾ ਉਹਨਾਂ 'ਤੇ ਪ੍ਰੈਸ਼ਰ ਪੈਂਦਾ ਔਰ ਉਹਨਾਂ ਨੇ ਛੱਡ ਦੇਣਾ ਸੀ। ਸੋ ਜਿਹੜੇ ਵੱਡੇ ਅਧਿਕਾਰੀ ਨੇ, ਵੱਡੇ ਲੋਕ ਨੇ, ਵੱਡੀਆਂ ਜਿਨ੍ਹਾਂ ਨੇ ਪੜ੍ਹਾਈਆਂ ਕਰੀਆਂ ਨੇ, ਵੱਡੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ nasha ਤਸਕਰਾਂ ਨੂੰ ਫੜਨ ਵਿੱਚ, ਉਹ ਸਿਰੇ 'ਤੇ ਨਾਕਾਮ ਨੇ। ਉਹ ਦੱਲੇ ਅਤੇ ਦੋਗਲੇ ਹੋ ਕੇ ਬੈਠੇ ਨੇ, ਸਰਕਾਰ ਦੇ ਨਾਲ ਅੱਖ ਮਚੋਲੀ ਖੇਡੀ ਜਾਂਦੇ ਨੇ। ਔਰ ਸਰਕਾਰ ਆਹ ਪੰਜਾਬ ਸਰਕਾਰ ਸਿਰੇ ਦੀ ਨਾਕਾਮ, ਲਾਚਾਰ ਔਰ ਮਾੜੀ ਸਰਕਾਰ ਹੈ। ਜੇ ਇਹਨੂੰ ਘਟੀਆ ਸਰਕਾਰ ਦਾ ਦਰਜਾ ਦਿੱਤਾ ਜਾਏ ਤਾਂ ਕੋਈ ਵੀ ਇਹਦੇ ਵਿੱਚ ਗੁਨਾਹ ਨਹੀਂ ਹੋਊਗਾ। ਸੋ ਆਪਾਂ ਨੂੰ ਲਿਆਂਦਾ ਸੀਗਾ, ਚਲੋ ਬਦਲਾਅ ਹੁਣ ਆਊਗਾ, ਬਦਲਾਅ ਆਇਆ ਜ਼ਰੂਰ, ਪਰ ਇਹਨਾਂ ਦਾ ਜਿਵੇਂ ਕਿ ਮਾਨ ਸਾਹਿਬ ਸੰਸਦ ਵਿੱਚ ਖਲੋ ਕੇ ਕਹਿੰਦੇ ਸੀ, "ਮੋਦੀ ਜੀ ਅੱਛੇ ਦਿਨ ਕਬ ਆਏਂਗੇ?" ਆ ਗਏ ਨਾ ਅੱਛੇ ਦਿਨ, ਇਹਦੇ ਵੀ ਆ ਗਏ, ਮੋਦੀ ਜੀ ਦੇ ਵੀ ਆ ਗਏ। ਸੋ ਜਨਤਾ ਦੇ ਅੱਛੇ ਦਿਨ ਕਦੋਂ ਆਉਣਗੇ, ਇਹ ਵਾਹਿਗੁਰੂ ਜਾਣਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਔਰ ਸਬਸਕ੍ਰਾਈਬ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ ਔਰ ਝੋਟੇ ਬਾਈ ਜਿੰਦਾਬਾਦ ਦੇ ਵਿੱਚ ਥੱਲੇ ਕਮੈਂਟਸ ਪਾਓ ਔਰ ਝੋਟੇ ਬਾਈ ਨੂੰ ਵੱਧ ਤੋਂ ਵੱਧ ਪ੍ਰੋਤਸਾਹਨ ਕਰੋ, ਉਹਦਾ ਮਨੋਬਲ ਵਧਾਓ, ਉਹਨੂੰ ਵੱਧ ਤੋਂ ਵੱਧ ਸਹਿਯੋਗ ਕਰੋ। ਇਸੇ ਤਰ੍ਹਾਂ ਦੋ ਚਾਰ ਝੋਟੇ ਹੋਰ ਉੱਠ ਜਾਣ ਪੰਜਾਬ ਦੇ ਵਿੱਚ ਤਾਂ ਪੰਜਾਬ ਦਾ nasha ਆਪੇ ਹੀ ਖਤਮ ਹੋ ਜਾਊਗਾ। ਕਿਸੇ ਪੁਲਿਸ ਦੀ ਲੋੜ ਨਹੀਂ, ਕਿਸੇ ਸਰਕਾਰ ਦੀ ਲੋੜ ਨਹੀਂ।